ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਵੱਲੋਂ ਸਮਾਣਾ ਦੇ ਵਿੱਚ ਇਮਾਮਗੜ੍ਹ ਮੁਹੱਲੇ ਦੇ ਵਿੱਚ ਜਾ ਕੇ ਨੁੱਕੜ ਮੀਟਿੰਗ ਕੀਤੀ ਗਈ। ਇਸ ਦੇ ਇਲਾਵਾ ਉਹਨਾਂ ਨੇ ਪਿੰਡਾਂ ਦਾ ਵੀ ਦੌਰਾ ਕੀਤਾ। ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ, ਲੇਕਿਨ ਵਿਰੋਧੀ ਧਿਰ ਦੀ ਨੇਤਾ ਪ੍ਰਨੀਤ ਕੌਰ ਵੱਲੋਂ ਸਰਕਾਰ ਤੇ ਆਰੋਪ ਲਾਇਆ ਕਿ ਜਿਹੜੇ ਹਸਪਤਾਲ ਹੈ, ਹਸਪਤਾਲਾਂ 'ਚ ਡਾਕਟਰ ਨਹੀਂ ਹੈ, ਦਵਾਈਆਂ ਨਹੀਂ ਹੈ। ਤੇ ਇਸ ਦੇ ਜਵਾਬ ਦੇ ਵਿੱਚ ਪ੍ਰਨੀਤ ਕੌਰ ਤੇ ਉਹਨਾਂ ਨੇ ਹਮਲਾ ਕਰਦੇ ਕਿਹਾ ਕਿ ਤੁਹਾਡਾ ਪਤੀ ਪੰਜਾਬ ਦਾ ਮੁੱਖ ਮੰਤਰੀ ਸੀ, ਤੁਸੀਂ ਪਟਿਆਲਾ ਜ਼ਿਲ੍ਹੇ ਵਿੱਚ ਕਿੰਨੇ ਹਸਪਤਾਲ ਖੋਲ੍ਹੇ, ਕਿੰਨੇ ਡਾਕਟਰ ਭਰਤੀ ਕੀਤੇ, ਕਿੰਨੀ ਦਵਾਈਆਂ ਭੇਜੀ, ਇਸਕਾ ਜਵਾਬ ਉਹਨਾਂ ਤੋਂ ਮੰਗਿਆ ਜਾਵੇ। ਔਰ ਉਹ ਬਜ਼ੁਰਗ ਹੋ ਗਏ ਹੈ, ਉਹਨਾਂ ਨੂੰ ਰਾਜਨੀਤੀ ਤੋਂ ਸੰਨਿਆਸ ਲੈਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜੇ ਮੈਨੂੰ ਲੋਕਾਂ ਨੇ ਮੌਕਾ ਦਿੱਤਾ, ਮੈਨੂੰ ਲੋਕ ਸਭਾ 'ਚ ਭੇਜਿਆ, ਤਾਂ ਘੱਗਰ ਦੀ ਜਿਹੜੀ ਸਮੱਸਿਆ ਹੈ ਉਸ ਤੋਂ ਮੈਂ ਲੋਕਾਂ ਨੂੰ ਨਿਜਾਤ ਦਿਵਾਵਾਂਗਾ, ਡੈਮ ਬਣਾਏ ਜਾਣਗੇ ਔਰ ਜਿਹੜਾ ਹੜ੍ਹਾਂ ਦਾ ਨੁਕਸਾਨ ਹੁੰਦਾ ਹੈ ਫਸਲਾਂ ਦਾ ਕਿਸਾਨਾਂ ਦੀ ਹੜ੍ਹਾਂ ਨਾਲ, ਉਸ ਦੇ ਲਈ ਵੀ ਸਾਡੇ ਵੱਲੋਂ ਕੰਮ ਕੀਤੇ ਜਾਣਗੇ। ਨੌਜਵਾਨਾਂ ਨੂੰ ਰੁਜ਼ਗਾਰ ਦੇ ਪ੍ਰਬੰਧ ਕੀਤੇ ਜਾਣੇ ਹੈ ਔਰ ਸਿਹਤ ਔਰ ਸਿੱਖਿਆ ਦੇ ਵਿੱਚ ਅਸੀਂ ਕੰਮ ਕਰਾਂਗੇ।
ਸਾਨੂੰ ਉਹ ਜਿਹੜਾ ਪੁਰਾਣਾ ਹਸਪੀਟਲ ਆ, ਉੱਥੇ ਜਾਣ ਦੀ ਲੋੜ ਨਾ ਪਵੇ, ਕਿਉਂਕਿ ਇੱਥੇ ਜੇ ਬਹੁਤ ਲੋੜਵੰਦ ਪਰਿਵਾਰ, ਇੱਥੇ ਨੇੜੇ ਤੇੜੇ ਦੇ ਬਹੁਤ ਪਰਿਵਾਰ ਇਹੋ ਜਿਹੇ ਰਹਿੰਦੇ ਨੇ ਜਿਨ੍ਹਾਂ ਨੂੰ ਇੱਥੋਂ ਲਾਭ ਲੈ ਸਕਦੇ ਨੇ। ਔਰ ਇੱਕ ਜਿਹੜੀ ਸਭ ਤੋਂ ਵੱਡੀ ਸਮੱਸਿਆ, ਬਾਕੀ ਸਾਰਾ ਕੁਝ ਹੋ ਜਾਂਦਾ ਹੈ, ਇੱਕ ਜਿਹੜਾ ਠੇਕਾ ਹੈ ਇੱਥੇ, ਉਹਦੀ ਸਾਰੇ ਮਹੱਲੇ ਨੂੰ ਤਕਲੀਫ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, 2 ਦਿਨ ਦੇ ਵਿੱਚ ਵਿੱਚ ਉਹ ਠੇਕਾ ਚੁਕਾ ਕੇ ਤੁਹਾਨੂੰ ਦੱਸਾਂਗੇ ਵੀ ਠੇਕਾ ਅਸੀਂ ਚੁਕਾਤਾ ਉੱਥੋਂ, ਵੀ ਉਰਾਂ ਪਰਾਂ ਜਿੱਥੇ ਮਰਜ਼ੀ ਲੈ ਜਾਓ, ਪਰ ਉਰੇ ਨਹੀਂ ਰੱਖਣਾ। ਇੱਕ ਮੇਰੀ ਕੋਸ਼ਿਸ਼ ਹੈ ਕਿ ਪਿਛਲੇ ਪਾਸੇ ਇੱਕ ਹਥਾਈ ਹੈ ਆਪਣੀ, ਹਥਾਈ ਹੈ ਨਾ, ਧਰਮਸ਼ਾਲਾ, ਵੀ ਉਹਦਾ ਵੀ ਥੋੜਾ ਕਾਇਆਕਲਪ ਕਰਕੇ ਉਹਨੂੰ ਮਿੰਨੀ ਪੈਲਸ ਬਣਾ ਕੇ ਤੁਹਾਨੂੰ ਉਰਾਂ ਪਰਾਂ ਜਾਣਾ ਹੀ ਨਾ ਪਵੇ। ਆਪਣੇ ਜਿੰਨੇ ਬੱਚਿਆਂ ਦੇ ਵਿਆਹ ਵਗੈਰਾ ਜਿਹੜਾ ਕਰਨੇ ਨੇ, ਜਿੰਨੇ ਵੀ ਖੁਸ਼ੀ ਦੇ ਪ੍ਰੋਗਰਾਮ ਕਰਨੇ ਨੇ, ਤੁਸੀਂ ਉੱਥੇ ਕਰ ਸਕੋ।
ਕਿੱਥੇ ਕਿੱਥੇ ਕਰਕੇ ਆਏ ਹੋ ਤੁਸੀਂ?
ਦੇਖੋ, ਮੈਂ 13 ਪਿੰਡਾਂ ਜਾ ਕੇ ਆਇਆ ਜੀ। ਜੀ। ਤੇ ਹੁਣ ਕਦਰਾਬਾਦ ਤੋਂ ਆ ਰਹੇ ਹਾਂ ਤੇ ਸਵੇਰ ਦੇ ਅਸੀਂ ਸਾਰੇ ਪਿੰਡਾਂ ਦੇ ਵਿੱਚ ਹੋ ਕੇ ਆਏ ਹਾਂ, 13 ਪਿੰਡਾਂ 'ਚ। ਤੇ ਹੁਣ ਸਮਾਣੇ 'ਚ ਦੋ ਮੀਟਿੰਗਾਂ ਹੈਗੀਆਂ ਮੇਰੀਆਂ, 15 ਮੀਟਿੰਗਾਂ ਇੱਥੇ ਆ, ਦੋ ਤਿੰਨ ਪਟਿਆਲੇ ਕਰਕੇ ਆਇਆ ਸੀਗਾ, ਇੱਕ ਅੱਧੀ ਰਾਤ ਨੂੰ ਜਾ ਕੇ ਕਰੂੰਗਾ ਜੀ। ਤੇ ਮੇਰੀ 18-20 ਮੀਟਿੰਗਾਂ ਰੋਜ਼ ਹੋ ਰਹੀਆਂ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਤੁਸੀਂ ਇੱਧਰ ਦਿਖਾਈਓ ਜਰਾ ਲੋਕਾਂ ਦਾ ਹੁੰਗਾਰਾ, ਪਿੱਛੇ ਦੇਖੋ, ਦਿਖਾਈਓ ਜਰਾ। ਹਜੂਮ ਸਾਰਾ ਪੂਰਾ ਪਿੰਡ ਆ ਜਾਂਦਾ, ਸਾਰਾ ਮਹੱਲਾ ਆਇਆ ਹੋਇਆ ਜੀ।
ਜੀ, ਅੱਜ ਪ੍ਰਨੀਤ ਕੌਰ ਦਾ ਪਾਤੜਾਂ ਘੱਗੇ 'ਚ ਜ਼ਬਰਦਸਤ ਵਿਰੋਧ ਹੋਇਆ, ਇਸ ਤੇ ਤੁਸੀਂ ਕੀ ਕਹੋਗੇ?
ਦੇਖੋ, ਉਹਨਾਂ ਨੂੰ
ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ ਕਿਸਾਨਾਂ ਦੀ।
ਦੇਖੋ, ਉਹਨਾਂ ਨੇ, ਬੀਜੇਪੀ ਨੇ ਕਿਸਾਨਾਂ ਤੇ ਅਤਿਆਚਾਰ ਕੀਤਾ, ਉਹਨਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ, ਉਹਨਾਂ ਤੇ ਗੋਲੀਆਂ ਚਲਾਉਂਦੇ ਆ, ਗੋਲੇ ਚਲਾਉਂਦੇ ਆ। ਤੇ ਪ੍ਰਨੀਤ ਕੌਰ ਜੀ ਚਾਰ ਵਾਰੀ ਐਮਪੀ ਬਣਨ ਤੋਂ ਬਾਅਦ ਇਹੋ ਜਿਹੀ ਪਾਰਟੀ ਚਲੇ ਗਏ ਜਿਹਨੂੰ ਸਾਰਾ ਉਮਰ ਬੁਰਾ ਭਲਾ ਕਹਿੰਦੇ ਰਹੇ, ਉਹ ਵੀ ਤੇ ਉਹਨਾਂ ਦਾ ਘਰ ਵਾਲਾ ਵੀ। ਬਹੁਤ ਮਾੜੀ ਗੱਲ ਹੈ। ਉਹਨਾਂ ਨੂੰ ਕਿਸਾਨਾਂ ਨਾਲ ਖੜਨਾ ਚਾਹੀਦਾ ਸੀ, ਆਪਣੇ ਮਜ਼ਦੂਰਾਂ ਨਾਲ ਖੜਨਾ ਚਾਹੀਦਾ, ਉਹ ਬੀਜੇਪੀ ਦੇ ਨਾਲ ਜਾ ਕੇ ਖੜ ਗਏ। ਉਹਨਾਂ ਦਾ ਮਤਲਬ ਸ਼ੁਰੂ ਤੋਂ ਇਹੀ ਰਿਹਾ, ਸੱਤਾ ਦੇ ਨਾਲ ਰਹਿੰਦੇ ਆ ਉਹ, ਉਹ ਲੋਕਾਂ ਨਾਲ ਨਹੀਂ ਰਹੇ ਕਦੇ ਵੀ, ਨਾ ਕੋਈ ਕੰਮ ਕੀਤਾ। ਲੋਕ ਉਹਨਾਂ ਦਾ ਵਿਰੋਧ ਕਰ ਰਹੇ ਆ। ਮੈਂ ਤਾਂ ਫਿਰ ਵੀ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਚਾਰ ਵਾਰੀ ਬਣ ਲਏ, 80 ਸਾਲ ਦੇ ਹੋ ਗਏ, ਹੁਣ ਤੁਸੀਂ ਗ੍ਰੇਸਫੁਲੀ ਰਿਟਾਇਰ ਹੋ ਜਾਓ, ਕਿਸੇ ਆਮ ਲੋਕਾਂ, ਆਮ ਘਰਾਂ ਦੇ ਲੋਕ, ਧੀਆਂ ਪੁੱਤਾਂ ਨੂੰ ਕੰਮ ਕਰਨ ਦਿਓ।
ਡਾਕਟਰ ਸਾਹਿਬ, ਉਹ ਤੁਹਾਡੇ ਤੇ ਆਰੋਪ ਲਾਏ ਸਰਕਾਰ ਤੇ ਵੀ ਇਹਨਾਂ ਕੀ ਸਰਕਾਰ ਕੇ ਦੌਰਾਨ ਪੂਰੇ ਜ਼ਿਲ੍ਹੇ ਦੇ ਵਿੱਚ ਡਾਕਟਰਾਂ ਦੀ ਹਸਪਤਾਲਾਂ ਦੇ ਵਿੱਚ ਕਮੀ ਹੈ, ਸ਼ੁਤਰਾਣਾ, ਬਾਦਸ਼ਾਹਪੁਰ, ਪਾਤੜਾਂ, ਘੱਗਾ, ਇਹ ਸਮੱਸਿਆ ਮੰਨ ਲਓ ਸ਼ਾਮ ਨੂੰ ਰੱਬ ਦੇ ਭਰੋਸੇ ਹੁੰਦੇ ਲੋਕ।
ਜਦੋਂ ਉਹਨਾਂ ਦੇ ਘਰ ਵਾਲਾ ਮੁੱਖ ਮੰਤਰੀ ਸੀ, ਉਹਨਾਂ ਦਾ ਪਟਿਆਲੇ ਤੋਂ ਹੀ ਸਿਹਤ ਮੰਤਰੀ ਸੀ, ਉਦੋਂ ਤਾਂ ਕਮੀ ਰਜਿੰਦਰਾ ਹਸਪਤਾਲ ਸੀ ਭਰਾਵਾ, ਰਜਿੰਦਰਾ ਹਸਪਤਾਲ 'ਚ ਪੂਰੀ ਕਰਤੀ ਮੈਂ, ਮਾਤਾ ਕੌਸ਼ੱਲਿਆ 'ਚ ਕਰਤੀ, ਸਮਾਣੇ 'ਚ ਕਰਤੀ, ਕਿ ਜਿਹੜੇ ਪਾਤੜਾਂ ਦੇ ਵਿੱਚ ਵੀ ਲਾ ਰਹੇ ਆ, ਡਾਕਟਰ ਲਾਏ ਆ, ਉੱਥੇ ਵੀ ਐਮਰਜੈਂਸੀ ਸੇਵਾਵਾਂ ਦੇ ਰਹੇ ਆ। ਸੋ ਅਸੀਂ ਡਾਕਟਰ ਭਰਤੀ ਕਰ ਰਹੇ। ਉਹਨਾਂ ਨੇ ਤਾਂ ਪਟਿਆਲੇ 'ਚ ਨਹੀਂ ਪੂਰੀ ਕੀਤੀ, ਹੁਣ ਗੱਲ ਕਰਦੇ ਆ ਪਾਤੜਾਂ ਦੀ, ਉਹ ਵੀ ਕਰ ਦਾਂਗੇ ਪੂਰੀ। 2 ਸਾਲ ਹੋਏ ਆ ਅਜੇ, ਉਹਨਾਂ ਨੂੰ ਤਾਂ ਬਹੁਤ ਟਾਈਮ ਮਿਲਿਆ। ਉਹ ਤਾਂ 20 ਸਾਲ ਰਹੇ ਆ, 25 ਸਾਲ ਐਮਪੀ ਰਹੇ ਆ, ਉਹਦੇ ਘਰ ਵਾਲਾ 25-30 ਸਾਲ ਐਮਐਲਏ ਰਿਹਾ ਔਰ ਦੋ ਵਾਰੀ ਮੁੱਖ ਮੰਤਰੀ ਰਿਹਾ। ਜੇ ਮੁੱਖ ਮੰਤਰੀ ਜਿਹੜਾ ਕੰਮ ਨਹੀਂ ਕਰ ਸਕਿਆ, ਜਾ ਕੇ ਦੇਖੋ ਮਾਤਾ ਕੌਸ਼ੱਲਿਆ ਹਸਪਤਾਲ, ਉਹਨੂੰ ਕਹੋ ਜੀ ਪ੍ਰਨੀਤ ਕੌਰ ਜੀ ਜਾਓ ਮਾਤਾ ਕੌਸ਼ੱਲਿਆ ਹਸਪਤਾਲ ਦੇਖ ਕੇ ਆਓ, ਲੋਕਾਂ ਨੂੰ ਪੁੱਛੋ ਕਿ ਤੁਹਾਡੇ ਜਦੋਂ ਹਸਬੈਂਡ ਮੁੱਖ ਮੰਤਰੀ ਸੀ ਉਹਦੀ ਕੀ ਹਾਲਤ ਸੀ, ਅੱਜ ਕੀ ਆ। ਉਹਨਾਂ ਨੂੰ ਕਹੋ ਮੁਹੱਲਾ ਕਲੀਨਿਕ ਦੇਖ ਕੇ ਆਓ, ਤੁਹਾਡੇ ਘਰ ਵਾਲੇ ਨੇ ਇੱਕ ਵੀ ਬਣਾਇਆ ਕੋਈ? ਤੁਸੀਂ ਕੁਛ ਕੀਤਾ? 25 ਕਰੋੜ ਦੇ ਵਿੱਚ ਤੁਸੀਂ ਹਰ ਸਾਲ ਪੰਜ ਜਿਹੜੇ ਹੈਗੇ ਆ ਉਹ ਨਮੂਨੇ ਦੇ ਪਿੰਡ ਬਣਾਉਣਾ ਸੀ, ਦੱਸੋ ਕਿਹੜੇ ਬਣਾਏ ਆ 20 ਤੁਸੀਂ? ਕੋਈ ਇੱਕ ਤਾਂ ਦੱਸ ਦਿਓ, ਕੋਈ ਕੰਮ ਕੀਤਾ ਤੁਸੀਂ ਜ਼ਿੰਦਗੀ 'ਚ? ਕੋਈ ਤੁਸੀਂ ਪ੍ਰੋਜੈਕਟ ਨਹੀਂ ਲੈ ਕੇ ਆਏ। ਮੈਂ ਲੈ ਕੇ ਆਉਂਗਾ, ਤੁਹਾਨੂੰ ਦਿਖਾਊਂਗਾ ਜੀ।
ਡਾਕਟਰ ਸਾਹਿਬ, ਤੁਹਾਡਾ ਕੀ ਵਿਜ਼ਨ ਹੈ? ਤੁਹਾਨੂੰ ਮੌਕਾ ਲੋਕਾਂ ਨੇ ਦਿਆ, ਤੁਸੀਂ ਜੀਤ ਕੇ ਜਾਂਦੇ ਹੋ ਲੋਕ ਪਟਿਆਲਾ ਹਲਕੇ ਲਈ ਤੁਹਾਡੇ
ਸਾਡਾ ਰੀਜ਼ਨ ਸਾਡਾ ਕੰਮ ਹੈ ਜੀ, ਜੋ ਭਗਵੰਤ ਮਾਨ ਸਰਕਾਰ ਹੈ, ਅਰਵਿੰਦ ਕੇਜਰੀਵਾਲ ਦੀ ਸੋਚ ਹੈ।
ਕੁਝ ਸੋਚਿਆ ਹੋਗਾ ਤੁਸੀਂ ਵੀ ਕੀ ਪ੍ਰੋਜੈਕਟ ਲਿਆਓਗੇ, ਮੰਨ ਲਓ ਜੀਤ ਗਏ?
ਹਾਂ ਬਿਲਕੁਲ ਜੀ, ਪਹਿਲੀ ਗੱਲ ਤਾਂ ਵੀ ਘੱਗਰ ਦੀ ਸਮੱਸਿਆ ਦਾ ਪਰਮਾਨੈਂਟ ਹੱਲ ਕਰੂੰਗਾ। ਚਾਰ ਡੈਮ ਬਣਾਉਂਗਾ ਸਾਰੀਆਂ ਛੋਟੀ ਛੋਟੀਆਂ ਨਦੀਆਂ ਦੇ ਉੱਤੇ, ਪਾਣੀ ਸਟੋਰ ਕਰੂੰਗਾ, ਸਾਰਾ ਸਾਲ ਘੱਗਰ ਚੱਲੇਗਾ, ਨਦੀਆਂ ਚੱਲਣਗੀਆਂ, ਕਿਸਾਨਾਂ ਨੂੰ ਪਾਣੀ ਦੇਵਾਂਗੇ, ਬਿਜਲੀ ਬਚਾਵਾਂਗੇ। ਦੂਜੀ ਗੱਲ ਹੈ ਕਿ ਬੱਚਿਆਂ ਵਾਸਤੇ ਰੁਜ਼ਗਾਰ, ਸਾਡਾ ਜਿਹੜਾ 12,000 ਕਰੋੜ ਰੁਪਇਆ ਰੋਕਿਆ ਉਹ ਲੈ ਕੇ ਆਉਂਗਾ, ਪਿੰਡਾਂ ਦੀਆਂ ਸੜਕਾਂ ਬਣਾਉਂਗਾ, ਹਸਪਤਾਲ ਬਣਾਉਂਗਾ। ਔਰ ਜਿਹੜਾ ਸਾਡੇ ਬੱਚਿਆਂ ਦੇ ਵਾਸਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਨੇ 45,000 ਨੌਕਰੀਆਂ ਦਿੱਤੀਆਂ, ਕੇਂਦਰ ਤੋਂ ਤਾਂ ਉੱਥੇ 2 ਕਰੋੜ ਨੌਕਰੀਆਂ ਦੇਣੀਆਂ ਸੀ, ਪੰਜਾਬ ਦੇ ਬੱਚਿਆਂ ਲਈ 10 ਲੱਖ ਨੌਕਰੀਆਂ ਲੈ ਕੇ ਆਉਂਗਾ, 10 ਲੱਖ।
ਠੀਕ ਹੈ ਸਰ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.